ਚੱਲ ਰਮਨ, ਫਿਕਰ ਤੇ ਮੈਨੂੰ ਵੀ ਹੈਗਾ ਵਾ, ਪਰ ਕੀ ਕਰਨਾ ਵਾ, ਲਵਲੀ ਆ ਨਾਲ ਆਪਣਾ ਹੈਗਾ ਵਾ ਦੂਜਾ ਯਾਰ ਨਾਂ?
ਮੁਖਤਿਆਰ।
ਮੁਖਤਿਆਰ। ਚੱਲ ਆਪਣਾ ਲਵਲੀ ਆ ਨਾਲ ਮੁਖਤਿਆਰ ਵਾ।
ਜਿਹੜਾ ਪੁੱਤ ਬਣਦਾ ਵਾ, ਨਹੀਂ ਤੇ ਜਵਾਈ ਆਪਣਾ ਰੰਗ ਵਿਖਾਲਦੇ ਹੀ ਆ। ਚਲੋ ਜਾਓ ਫਿਰ ਤੁਸੀਂ। ਜੇ ਜਵਾਈ ਪੁੱਤ ਬਣ ਜਾਣਾ ਤੇ ਆਪਣੇ ਪੁੱਤ ਕੌਣ ਲੱਭੇ? ਜਵਾਈ ਪੁੱਤ ਨਹੀਂ ਲੱਭਦੇ। ਹਾਏ ਨਹੀਂ ਨਹੀਂ, ਮੈਂ ਗਲਤ ਹੋ ਗਿਆ ਫੇ ਆ, ਪਰ ਜਿੰਨਾ ਚਿਰ ਮੇਰੀ ਧੀ ਨਹੀਂ ਆਣ ਕੇ ਦੱਸਦੀ, ਓਨਾ ਚਿਰ ਮੈਨੂੰ ਤਸੱਲੀ ਨਹੀਂ ਗੀ ਹੋਣੀ।
ਨੂੰ ਨਾ ਤਰਿਆ ਜਾਂ ਕੋਈ ਹੋਰ ਮੁਸ਼ਕਲ ਹੋਈ ਤੇ ਫਿਰ ਕਿੱਦਾਂ ਕਰਨਗੇ ਉਹ? ਫਿਰ ਟੈਨਸ਼ਨ ਨਹੀਂ ਲੈਣਗੇ? ਟੈਨਸ਼ਨ ਲੈ ਕੇ ਹੋਰ ਬਿਮਾਰ ਹੋ ਜਾਣਾ ਵਾ।
ਕੋਈ ਗੱਲ ਨਹੀਂ, ਉਹਨਾਂ ਨੇ ਮਨਾ ਕਰਤਾ ਵਾ, ਹੁਣ ਤੈਨੂੰ ਤਾਂ ਥੋੜਾ ਬਹੁਤਾ ਪਾਉਣਾ ਹੀ ਪੈਣਾ ਵਾ ਨਾ।
ਜੇ ਮੰਮੀ ਜੀ ਉਹਨਾਂ ਨੇ ਮਨਾ ਕੀਤਾ ਨਾ, ਇੰਨਾ ਕਰਜ਼ਾ ਚੁੱਕੋ, ਆਪਣੇ ਸਿਰ ਤੇ ਲਾਉਣਾ ਬੜਾ ਔਖਾ ਵਾ।
ਕੋਈ ਗੱਲ ਨਹੀਂ, ਤੂੰ ਕੱਟੀ।
ਤੂੰ ਕੋਈ ਰਹਿ।
ਫਿਕਰ ਨਾ ਕਰ ਕਹਿਣਾ ਸੀ। ਠੀਕ ਵਾ, ਜੇ ਇਹਨਾਂ ਨੂੰ ਭਨਾਇਆ ਤੜਾਇਆ ਨਾ ਤੇ ਸੁਨਿਆਰੇ ਨੇ ਸਾਡੇ ਪੱਲੇ ਕੁਛ ਨੀ ਗਾ ਪਾਉਣਾ। ਏਦਾਂ ਕਰਦੇ ਆ, ਦੇ ਦਿੰਨੇ।
ਹਾਂ ਹਾਏ।
ਤੇ ਜੋਤ ਦੀ ਵੀ ਠੀਕ ਆ, ਜੇ ਨਾ ਸੁਨਿਆਰੇ ਕੋ ਭਨਾਏ ਤੜਾਏ।
ਲਿਆ ਕੇ ਦਿੱਤੇ ਆ ਤੇ ਦੱਸ ਹੱਦ ਹੋ ਗਈ। ਰੁਪਿੰਦਰ।
ਆਉਣੀ ਜੇ। ਰਿਸ਼ਤੇਦਾਰ ਹੋਣੇ ਆ ਥੋੜੇ ਜਿਹੇ ਤੇ ਬਾਕੀ ਆਂਢੋ ਗੁਆਂਢ ਚਾਚੇ ਤਾਏ ਹੋਈ ਹੋਣੇ ਆ।
ਆਹੋ।
ਤੇ ਮੰਨ ਲਓ ਵੀ 15 15 20 ਜਣੇ ਹੋਣੇ ਆ ਮਸਾਂ।
ਆਹੋ, ਫਿਰ ਤੇ ਲੋੜ ਹੀ ਨਹੀਂ ਆ ਕੋਈ।
ਉਹ ਕਹਿੰਦੇ ਆ ਵੀ ਆਪਾਂ ਦਿਓ ਤੁਸੀਂ ਉਹਨਾਂ ਨੂੰ।
ਕੋਈ ਗੱਲ ਨਹੀਂ, ਦੱਸ ਦੂੰਗਾ ਉਹਨਾਂ ਨੂੰ ਮੈਂ।
ਆਹੋ।
ਤੇ ਚੱਲ ਫਿਰ ਰਹਿਣ ਦਿੰਦੇ ਆ ਪੈਲਸ ਦਾ, ਉਹ ਤਾਂ ਮੈਂ ਤੈਨੂੰ ਪੁੱਛਣਾ ਸੀ ਉਦਾਂ ਹੀ।
ਨਹੀਂ ਨਹੀਂ, ਪੈਲਸ ਦੀ ਲੋੜ ਹੀ ਨਹੀਂ, ਉਹ ਆਪ ਜਦੋਂ ਮਨਾ ਕਰਨ ਦੇ ਆ।
ਅੱਛਾ।
ਤੇ ਨਾਲੇ ਥੋੜਿਆਂ ਜਣਿਆਂ ਨੇ ਤੇ ਆਉਣਾ ਵਾ, ਤੇ ਕੀ ਇੰਨਾ ਕਰਨ ਖਿਲਾਰ ਪਾਉਣਾ ਵਾ।
ਚੱਲ ਤਾਇਆ ਜੀ ਨੂੰ ਮੈਂ ਕਹਿ ਦਿੰਦਾ।
ਆਹ।
ਉਹ ਵੇਲਾ। ਚੱਲ ਜੇ ਇਦਾਂ ਹੀ ਸਲਾਹ ਵਾ ਤੇ ਫਿਰ ਮਾਮੇ ਨੂੰ ਫੋਨ ਕਰ ਦਿੰਦਾ ਮੈਂ।
ਨੀ ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਕਿਹੜੀਆਂ ਗੱਲਾਂ ਨੇ ਏਡੀਆਂ ਜਿਹੜੇ ਬੂਹੇ ਬੰਦ ਬੰਦ ਕਰ ਕਰ? ਨੀ ਗੱਲ ਸੁਣ ਮੇਰੀ, ਇੱਧਰ ਆ।
ਹਾਂਜੀ ਅੰਮੀ।
ਕਿਹੜੀਆਂ ਏਡੀਆਂ ਜ਼ਰੂਰੀ ਗੱਲਾਂ ਨੇ? ਚੱਲ ਸਮਝਾ ਦੇ ਫਿਰ ਉਹਨੂੰ।
ਸਮਝਾ ਦੂੰਗਾ।
ਮੈਨੂੰ ਅੱਗੇ ਤੋਂ ਨਾ ਸ਼ਿਕਾਇਤ ਦਾ ਮੌਕਾ ਨਹੀਂ ਚਾਹੀਦਾ।
ਜਿੱਦਾਂ ਉਹਨਾਂ ਦੀ ਸਲਾਹ ਆ, ਵਧੀਆ ਕੀਤਾ ਆ।
ਹਾਂਜੀ।
ਤੇ ਕੋਈ ਗੱਲ ਨਹੀਂ, ਠੀਕ ਆ, ਤੁਸੀਂ ਕਰੋ ਤਿਆਰੀਆਂ।
ਠੀਕ ਹੈ।
ਤਾਂ ਠੀਕ।
2 1 2 1।
ਚਲੋ ਇਹ ਵੀ ਗੱਲ ਠੀਕ ਹੋ ਗਈ ਹੈ ਕਿ ਇੱਕੋ ਦਿਨ ਹੀ ਸਾਰੇ ਕੰਮ ਕਰ ਲੈਣੇ।
ਆਇਆ ਆਇਆ ਹੋਣਾ ਤੈਨੂੰ ਫੋਨ ਭੈਣ ਜੀ ਹੁਣਾਂ ਦਾ?
ਆਇਆ ਹੀ ਫੋਨ ਮੈਨੂੰ, ਕਹਿੰਦੇ ਬੈਠੇ ਆਂ ਸਾਰੇ ਜਣੇ।
ਤੇ ਇਦਾਂ ਆ ਕਿ ਸਾਡੇ ਹਿੱਸੇ ਆਇਆ ਹੀ ਕੰਮ ਯਾਰ, ਰਾਤ ਵਾਲੇ ਦਿਨ ਹੀ ਸਗਨ ਆ, ਸਾਰਾ ਕੰਮ ਉਦਣ ਹੀ ਕਰਨਾ ਈ ਓ। ਭਾਜੀ ਦੇ ਵਿੱਚ ਗੁਲਗੁਲੇ, ਹੋਰ ਕੀ?
2 1।
ਭਾਜੀ, ਬੂੰਦੀ ਬਾਂਦੀ ਜੋ ਵੀ ਬਣਨਾ ਆ, ਠੀਕ ਆ, ਤੇ ਜਿਹੜੀ ਨਾਲ ਭੇਜਣੀ ਆ ਸ਼ਗਨ ਵਾਲੇ ਦਿਨ ਤੇ ਉਹ ਯਾਰ, ਭਾਜੀ ਦੇ ਵਿੱਚ ਉਹੀ ਬੂੰਦੀ ਤੇ ਗੁਲਗੁਲੇ ਜੋ ਵੀ ਬਣਾਉਣਾ ਆ।
2 1।
ਇਹਦਾ ਦਿਮਾਗ ਪਤਾ ਨਹੀਂ ਕੀ ਆ ਇਹਨੂੰ। ਚਲੋ ਠੀਕ ਹੈ।
ਚੱਲ ਰਮਨ, ਫਿਕਰ ਤੇ ਮੈਨੂੰ ਵੀ ਹੈਗਾ ਵਾ, ਪਰ ਕੀ ਕਰਨਾ ਵਾ, ਲਵਲੀ ਆ ਨਾਲ ਆਪਣਾ ਹੈਗਾ ਵਾ ਦੂਜਾ ਯਾਰ ਮੁਖਤਿਆਰ।
ਮੁਖਤਿਆਰ।
ਚੱਲ ਆਪਣਾ ਲਵਲੀ ਆ ਨਾਲ ਮੁਖਤਿਆਰ ਵਾ।
2 1।
ਜਿਹੜਾ ਪੁੱਤ ਬਣਦਾ ਵਾ, ਨਹੀਂ ਤੇ ਜਵਾਈ ਆਪਣਾ ਰੰਗ ਵਿਖਾਲਦੇ ਹੀ ਆ। ਚਲੋ ਜਾਓ ਫਿਰ ਤੁਸੀਂ। ਜੇ ਜਵਾਈ ਪੁੱਤ ਬਣ ਜਾਣਾ ਤੇ ਆਪਣੇ ਪੁੱਤ ਕੌਣ ਲੱਭੇ? ਜਵਾਈ ਪੁੱਤ ਨਹੀਂ ਲੱਭਦੇ। ਹਾਏ ਨਹੀਂ ਨਹੀਂ, ਮੈਂ ਗਲਤ ਹੋ ਗਿਆ ਠੀਕ ਆ, ਪਰ ਜਿੰਨਾ ਚਿਰ ਮੇਰੀ ਧੀ ਨਹੀਂ ਆਣ ਕੇ ਦੱਸਦੀ, ਓਨਾ ਚਿਰ ਮੈਨੂੰ ਤਸੱਲੀ ਨਹੀਂ ਗੀ ਹੋਣੀ।
ਨੂੰ ਨਾ ਤਰਿਆ ਜਾਂ ਕੋਈ ਹੋਰ ਮੁਸ਼ਕਲ ਹੋਈ ਤੇ ਫਿਰ ਕਿੱਦਾਂ ਕਰਨਗੇ ਉਹ? ਫਿਰ ਟੈਨਸ਼ਨ ਨਹੀਂ ਲੈਣਗੇ? ਟੈਨਸ਼ਨ ਲੈ ਕੇ ਹੋਰ ਬਿਮਾਰ ਹੋ ਜਾਣਾ ਵਾ।
ਕੋਈ ਗੱਲ ਨਹੀਂ, ਉਹਨਾਂ ਨੇ ਮਨਾ ਕਰਤਾ ਵਾ, ਹੁਣ ਤੈਨੂੰ ਤਾਂ ਥੋੜਾ ਬਹੁਤਾ ਪਾਉਣਾ ਹੀ ਪੈਣਾ ਵਾ ਨਾ।
ਜੇ ਮੰਮੀ ਜੀ ਉਹਨਾਂ ਨੇ ਮਨਾ ਕੀਤਾ ਨਾ, ਇੰਨਾ ਕਰਜ਼ਾ ਚੁੱਕੋ ਆਪਣੇ ਸਿਰ ਤੇ, ਲਾਉਣਾ ਬੜਾ ਔਖਾ ਵਾ।
ਕੋਈ ਗੱਲ ਨਹੀਂ, ਤੂੰ ਕੱਟੀ।
ਤੂੰ ਕੋਈ ਰਹਿ
ਫਿਕਰ ਨਾ ਕਰ ਕਹਿਣਾ ਸੀ। ਠੀਕ ਵਾ, ਜੇ ਇਹਨਾਂ ਨੂੰ ਭੁਨਾਇਆ ਤੜਾਇਆ ਨਾ ਤੇ ਸੁਨਿਆਰੇ ਨੇ ਸਾਡੇ ਪੱਲੇ ਕੁਛ ਨੀ ਗਾ ਪਾਉਣਾ। ਏਦਾਂ ਕਰਦੇ ਆ, ਦੇ ਦਿੰਦੇ।
ਹਾਂ ਹਾਏ।
ਤੇ ਜੋਤ ਦੀ ਵੀ ਠੀਕ ਆ, ਜੇ ਨਾ ਸੁਨਿਆਰੇ ਕੋ ਭੁਨਾਏ ਤੜਾਏ।
ਲੈ ਕੇ ਦਿੱਤੇ ਆ ਤੇ ਦੱਸ ਹੱਦ ਹੋ ਗਈ। ਰੁਪਿੰਦਰ।
ਆਉਣੀ ਜੇ।
ਕਰ ਹੀ ਲੈਣਾ ਅੱਜ।
ਰਿਸ਼ਤੇਦਾਰ ਹੋਣੇ ਆ ਥੋੜੇ ਜੇ ਤੇ ਬਾਕੀ ਆਂਢੋ ਗੁਆਂਢ ਚਾਚੇ ਤਾਏ ਹੋ ਜਾਣੇ ਆ।
ਹੂੰ ਹੂੰ ਆਹੋ।
ਤੇ ਮੰਨ ਲਓ ਵੀ 15 15 20 ਜਣੇ ਹੋਣੇ ਆ ਮਸਾਂ।
ਆਹੋ, ਫਿਰ ਤੇ ਲੋੜ ਹੀ ਨਹੀਂ ਆ ਕੋਈ।
ਉਹ ਕਹਿੰਦੇ ਆ ਵੀ ਆਪਾਂ ਦਿਓ ਤੁਸੀਂ ਉਹਨਾਂ ਨੂੰ।
ਕੋਈ ਗੱਲ ਨਹੀਂ, ਦੱਸ ਦੂੰਗਾ ਉਹਨਾਂ ਨੂੰ ਮੈਂ।
ਆਹੋ।
ਤੇ ਚੱਲ ਫਿਰ ਰਹਿਣ ਦਿੰਦੇ ਆ ਪੈਲਸ ਦਾ, ਉਹ ਤਾਂ ਮੈਂ ਤੈਨੂੰ ਪੁੱਛਣਾ ਸੀ ਉਦਾਂ ਹੀ।
ਨਹੀਂ ਨਹੀਂ, ਪੈਲਸ ਦੀ ਲੋੜ ਹੀ ਨਹੀਂ, ਉਹ ਆਪ ਜਦੋਂ ਮਨਾ ਕਰਨ ਦੇ ਆ।
ਅੱਛਾ।
ਤੇ ਨਾਲੇ ਥੋੜਿਆਂ ਜਣਿਆਂ ਨੇ ਤੇ ਆਉਣਾ ਵਾ, ਤੇ ਕੀ ਇੰਨਾ ਕਰਨ ਖਿਲਾਰ ਪਾਉਣਾ ਵਾ।
ਚੱਲ ਤਾਇਆ ਜੀ ਨੂੰ ਮੈਂ ਕਹਿ ਦਿੰਦਾ।
ਆਹ।
ਉਹ ਵੇਲਾ ਚੱਲ ਜੇ ਇਦਾਂ ਹੀ ਸਲਾਹ ਵਾ ਤੇ ਫਿਰ ਮਾਮੇ ਨੂੰ ਫੋਨ ਕਰ ਦਿੰਦਾ ਮੈਂ।
ਨੀ ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਕਿਹੜੀਆਂ ਗੱਲਾਂ ਨੇ ਏਡੀਆਂ ਜਿਹੜੀ ਬੂਹੇ ਬੰਦ ਬੰਦ ਕਰ ਕਰ? ਨੀ ਗੱਲ ਸੁਣ ਮੇਰੀ, ਇੱਧਰ ਆ।
ਹਾਂਜੀ ਅੰਮੀ।
ਕਿਹੜੀਆਂ ਏਡੀਆਂ ਜ਼ਰੂਰੀ ਗੱਲਾਂ ਨੇ? ਚੱਲ ਸਮਝਾ ਦੇ ਫਿਰ ਉਹਨੂੰ।
ਸਮਝਾ ਦੂੰਗਾ।
ਮੈਨੂੰ ਅੱਗੇ ਤੋਂ ਨਾ ਸ਼ਿਕਾਇਤ ਦਾ ਮੌਕਾ ਨਹੀਂ ਚਾਹੀਦਾ।
ਜਿੱਦਾਂ ਉਹਨਾਂ ਦੀ ਸਲਾਹ ਆ, ਵਧੀਆ ਕੀਤਾ ਆ।
ਹਾਂਜੀ।
ਤੇ ਕੋਈ ਗੱਲ ਨਹੀਂ, ਠੀਕ ਆ, ਤੁਸੀਂ ਕਰੋ ਤਿਆਰੀਆਂ।
ਠੀਕ ਹੈ।
ਤਾਂ ਠੀਕ।
2 1। ਹਾਂਜੀ, 2 1।
ਚਲੋ ਇਹ ਵੀ ਗੱਲ ਠੀਕ ਹੋ ਗਈ ਹੈ ਕਿ ਇੱਕੋ ਦਿਨ ਹੀ ਸਾਰੇ ਕੰਮ ਕਰ ਲੈਣੇ।
ਆਇਆ ਹੋਣਾ ਤੈਨੂੰ ਫੋਨ ਭੈਣ ਜੀ ਹੋਣਾਂ ਦਾ?
ਆਇਆ ਹੀ ਫੋਨ ਮੈਨੂੰ, ਕਹਿੰਦੇ ਬੈਠੇ ਆਂ ਸਾਰੇ ਜਣੇ।
ਤੇ ਇਦਾਂ ਆ ਕਿ ਸਾਡੇ ਹਿੱਸੇ ਆਇਆ ਹੀ ਕੰਮ ਯਾਰ, ਰਾਤ ਵਾਲੇ ਦਿਨ ਹੀ ਸ਼ਗਨ ਆ, ਸਾਰਾ ਕੰਮ ਉਦਣ ਹੀ ਕਰਨਾ ਈ ਓ। ਭਾਜੀ ਦੇ ਵਿੱਚ ਗੁਲਗੁਲੇ।
ਹੋਰ ਕੀ?
2 1.
ਭਾਜੀ, ਬੂੰਦੀ ਬਾਂਦੀ ਜੋ ਵੀ ਬਣਨਾ ਆ, ਠੀਕ ਆ, ਤੇ ਜਿਹੜੀ ਨਾਲ ਭੇਜਣੀ ਆ ਸ਼ਗਨ ਵਾਲੇ ਦਿਨ ਤੇ ਉਹ ਯਾਰ।
2 1.
ਭਾਜੀ ਦੇ ਵਿੱਚ ਉਹੀ ਬੂੰਦੀ ਤੇ ਗੁਲਗੁਲੇ ਜੋ ਵੀ ਬਣਾਉਣਾ ਆ। ਇਹਦਾ ਦਿਮਾਗ ਪਤਾ ਨਹੀਂ ਕੀ ਆ ਇਹਨੂੰ। ਚਲੋ ਠੀਕ ਆ।
ਚੱਲ ਰਮਨ, ਫਿਕਰ ਤੇ ਮੈਨੂੰ ਵੀ ਹੈਗਾ ਵਾ, ਪਰ ਕੀ ਕਰਨਾ ਵਾ, ਲਵਲੀ ਆ ਨਾਲ ਆਪਣਾ ਹੈਗਾ ਵਾ ਦੂਜਾ ਯਾਰ ਮੁਖਤਿਆਰ।
ਮੁਖਤਿਆਰ।
ਚੱਲ ਆਪਣਾ ਲਵਲੀ ਆ ਨਾਲ ਮੁਖਤਿਆਰ ਵਾ।
2 1.
ਜਿਹੜਾ ਪੁੱਤ ਬਣਦਾ ਵਾ, ਨਹੀਂ ਤੇ ਜਵਾਈ ਆਪਣਾ ਰੰਗ ਵਿਖਾਲਦੇ ਹੀ ਆ। ਚਲੋ ਜਾਓ ਫਿਰ ਤੁਸੀਂ। ਜੇ ਜਵਾਈ ਪੁੱਤ ਬਣ ਜਾਣਾ ਤੇ ਆਪਣੇ ਪੁੱਤ ਕੌਣ ਲੱਭੇ? ਜਵਾਈ ਪੁੱਤ ਨਹੀਂ ਲੱਭਦੇ। ਹਾਏ ਨਹੀਂ ਨਹੀਂ, ਮੈਂ ਗਲਤ ਹੋ ਗਿਆ ਫੇ ਆ, ਪਰ ਜਿੰਨਾ ਚਿਰ ਮੇਰੀ ਧੀ ਨਹੀਂ ਆਣ ਕੇ ਦੱਸਦੀ, ਓਨਾ ਚਿਰ ਮੈਨੂੰ ਤਸੱਲੀ ਨਹੀਂ ਗੀ ਹੋਣੀ।
ਨੂੰ ਨਾ ਤਰਿਆ ਜਾਂ ਕੋਈ ਹੋਰ ਮੁਸ਼ਕਲ ਹੋਈ ਤੇ ਫਿਰ ਕਿੱਦਾਂ ਕਰਨਗੇ ਉਹ? ਫਿਰ ਟੈਨਸ਼ਨ ਨਹੀਂ ਲੈਣਗੇ? ਟੈਨਸ਼ਨ ਲੈ ਕੇ ਹੋਰ ਬਿਮਾਰ ਹੋ ਜਾਣਾ ਵਾ।
ਕੋਈ ਗੱਲ ਨਹੀਂ, ਉਹਨਾਂ ਨੇ ਮਨਾ ਕਰਤਾ ਵਾ, ਹੁਣ ਤੈਨੂੰ ਤਾਂ ਥੋੜਾ ਬਹੁਤਾ ਪਾਉਣਾ ਹੀ ਪੈਣਾ ਵਾ ਨਾ।
ਜੇ ਮੰਮੀ ਜੀ ਉਹਨਾਂ ਨੇ ਮਨਾ ਕੀਤਾ ਨਾ, ਇੰਨਾ ਕਰਜ਼ਾ ਚੁੱਕੋ ਆਪਣੇ ਸਿਰ ਤੇ, ਲਾਉਣਾ ਬੜਾ ਔਖਾ ਵਾ।
ਕੋਈ ਗੱਲ ਨਹੀਂ, ਤੂੰ ਕੱਟੀ।
ਤੂੰ ਕੋਈ ਰਹਿ।
ਫਿਕਰ ਨਾ ਕਰ ਕਹਿਣਾ ਸੀ। ਠੀਕ ਵਾ, ਜੇ ਇਹਨਾਂ ਨੂੰ ਭੁਨਾਇਆ ਤੜਾਇਆ ਨਾ ਤੇ ਸੁਨਿਆਰੇ ਨੇ ਸਾਡੇ ਪੱਲੇ ਕੁਛ ਨੀ ਗਾ ਪਾਉਣਾ। ਏਦਾਂ ਕਰਦੇ ਆ, ਦੇ ਦਿੰਨੇ।
ਹਾਂ ਹਾਏ।
ਤੇ ਜੋਤ ਦੀ ਵੀ ਠੀਕ ਆ, ਜੇ ਨਾ ਸੁਨਿਆਰੇ ਕੋ ਭੁਨਾਏ ਤੜਾਏ।
ਲਿਆ ਕੇ ਦਿੱਤੇ ਆ ਤੇ ਦੱਸ ਹੱਦ ਹੋ ਗਈ। ਰੁਪਿੰਦਰ।
ਆਉਣੀ ਜੇ।
ਕਰ ਹੀ ਲੈਣਾ ਅੱਜ।
ਰਿਸ਼ਤੇਦਾਰ ਹੋਣੇ ਆ ਥੋੜੇ ਜਿਹੇ ਤੇ ਬਾਕੀ ਆਂਢੋ ਗੁਆਂਢ ਚਾਚੇ ਤਾਏ ਹੋਈ ਹੋਣੇ ਆ।
ਹੂੰ ਹੂੰ ਆਹੋ।
ਤੇ ਮੰਨ ਲਓ ਵੀ 15 15 20 ਜਣੇ ਹੋਣੇ ਆ ਮਸਾਂ।
ਆਹੋ, ਫਿਰ ਤੇ ਲੋੜ ਹੀ ਨਹੀਂ ਆ ਕੋਈ।
ਉਹ ਕਹਿੰਦੇ ਆ ਵੀ ਆਪਾਂ ਦਿਓ ਤੁਸੀਂ ਉਹਨਾਂ ਨੂੰ।
ਕੋਈ ਗੱਲ ਨਹੀਂ, ਦੱਸ ਦੂੰਗਾ ਉਹਨਾਂ ਨੂੰ ਮੈਂ।
ਆਹੋ।
ਤੇ ਚੱਲ ਫਿਰ ਰਹਿਣ ਦਿੰਦੇ ਆ ਪੈਲਸ ਦਾ, ਉਹ ਤਾਂ ਮੈਂ ਤੈਨੂੰ ਪੁੱਛਣਾ ਸੀ ਉਦਾਂ ਹੀ।
ਨਹੀਂ ਨਹੀਂ, ਪੈਲਸ ਦੀ ਲੋੜ ਹੀ ਨਹੀਂ, ਉਹ ਆਪ ਜਦੋਂ ਮਨਾ ਕਰਨ ਦੇ ਆ।
ਅੱਛਾ।
ਤੇ ਨਾਲੇ ਥੋੜਿਆਂ ਜਣਿਆਂ ਨੇ ਤੇ ਆਉਣਾ ਵਾ, ਤੇ ਕੀ ਇੰਨਾ ਕਰਨ ਖਿਲਾਰ ਪਾਉਣਾ ਵਾ।
ਚੱਲ ਤਾਇਆ ਜੀ ਨੂੰ ਮੈਂ ਕਹਿ ਦਿੰਦਾ।
ਆਹ।
ਉਹ ਵੇਲਾ।